ਮੈਨੂੰ ਆਪਣੇ ਘਰ ਦੇ ਵੀ ਦੇਖਣੇ ਪੈਂਦੇ ਆ।
ਉਹੀ ਬੰਦਾ ਮੰਝਧਾਰ 'ਚ ਹੀ ਫਸ ਜਾਂਦਾ। ਇੱਕ ਪਾਸੇ ਤੇਰੀ ਧੀ ਰਾਣੀ ਆ, ਹਨਾ? ਚਲੋ ਧੀ ਨਾਲ ਵੱਧ ਪਿਆਰ ਆ ਵਾਈਫ ਨਾਲੋਂ ਹੁੰਦਾ ਆ, ਹਨਾ, ਬੰਦੇ ਨੂੰ ਵੀ ਵਾਈਫ ਨਾਲੋਂ ਵੱਧ ਧੀ ਨਾਲ ਹੁੰਦਾ, ਨਿਆਣੇ ਨਾਲ ਹੁੰਦਾ, ਸਾਰਿਆਂ ਨੂੰ ਹੁੰਦਾ।
ਹਾਂ, ਹਾਂਜੀ ਹਾਂਜੀ ਹਾਂਜੀ।
ਇੱਕ ਪਾਸੇ ਮਾਪੇ ਆ, ਹਨਾ?
ਹਾਂਜੀ।
ਯਾਰ, ਇਹ ਕਿਹੜੀ ਗੱਲ ਆ ਵੀ ਛੱਡ।
ਉਹ ਬਾਈ ਬੰਦਾ ਕੀ ਕਰੂ, ਤੁਹਾਨੂੰ ਪਤਾ ਹੀ ਹੈ ਬਾਈ।
ਨਹੀਂ, ਪ੍ਰੋਬਲਮ ਕੀ ਆ ਪੇਰੈਂਟਸ ਤੋਂ ਉਹਨੂੰ?
ਉਹ ਬਾਈ ਬਸ ਐਵੇਂ ਕੀ ਜਿੱਦਾਂ ਮਾਪੇ ਛੱਡ ਆਪਣੇ, ਕੀ ਜਿੱਦਾਂ ਕਮਾਈ ਕਰਕੇ ਤੂੰ ਮੇਰੇ, ਮੈਨੂੰ ਕਹਿੰਦੀ ਬਾਈ ਹੁਣ ਮੇਰੇ ਮਾਪੇ ਆਏ ਆ ਬਾਈ ਇੱਥੇ, ਮੇਰੇ ਮਾਪੇ ਆਏ ਸੀ, ਠੀਕ ਹੈ ਜੀ। ਇੱਥੇ ਮੈਂ ਟੋਰਾਂਟੋ ਰਹਿੰਦਾ ਸੀ ਤੇ ਇੱਕ ਮਹੀਨਾ ਰਹਿੰਦਾ ਸੀ। ਮੰਮੀ ਉਹਨੇ ਕਹਿੰਦੇ ਚੱਲ ਭੈਣ ਤੋਂ ਇੱਥੇ ਕੈਮਲੂਪਸ, ਮੇਰੀ ਭੈਣ ਬਾਈ ਇੱਥੇ ਰਹਿੰਦੀ ਸੀ। ਕਹਿੰਦੀ, ਮੈਂ ਕਿਹਾ ਚੱਲ ਇੱਕ ਮਹੀਨੇ, ਕਹਿੰਦੇ ਅਸੀਂ ਭੈਣ ਤੋਂ ਰਹਿੰਦੇ ਆ ਤੇ ਮੇਰੀ ਭੈਣ ਨੂੰ ਬਈ ਚਲੋ ਥੋੜੀ ਪ੍ਰੋਬਲਮ ਆ ਰਾ, ਜਿੱਦਾਂ ਕਹਿੰਦੇ ਕਿ ਹੈਲਥ ਥੋੜੀ ਪ੍ਰੋਬਲਮ ਆ। ਤੇ ਚਲੋ ਮੈਂ ਕਿਹਾ ਠੀਕ ਆ, ਅਸੀਂ ਭਾਈ ਇੱਥੇ ਸ਼ਿਫਟ ਹੋ ਗਏ। ਕਹਿੰਦੀ ਨਹੀਂ, ਕਹਿੰਦੀ ਟੋਰਾਂਟੋ ਲੈ ਕੇ ਚੱਲ, ਕਹਿੰਦੀ ਮੈਨੂੰ ਉੱਥੇ, ਕਹਿੰਦੀ ਮੈਂ ਕਹਿੰਦੀ ਤੇਰੇ ਤੋਂ ਨਹੀਂ, ਕਹਿੰਦੀ ਇੱਥੇ, ਕਹਿੰਦੀ ਕੈਮਲੂਪਸ ਨਹੀਂ ਰਹਿਣਾ ਬਾਈ।
ਨਹੀਂ ਵੀਰੇ, ਚਲੋ ਮੈਂ ਤੁਹਾਨੂੰ ਸਿੱਧਾ ਹੀ ਸਵਾਲ ਪੁੱਛਦਾ, ਜਿੱਦਾਂ ਭਈ ਉਹ ਜਿਹੜੀਆਂ ਹਰਕਤਾਂ ਕਰ ਰਹੀ ਆ, ਬੰਦੇ ਨੂੰ ਪਤਾ ਲੱਗੇ ਹੀ ਜਾਂਦਾ ਹੁੰਦਾ। ਤੁਸੀਂ ਉਹਦੇ ਫੋਨ ਤੋਂ, ਚੈਟ ਤੋਂ ਤੁਹਾਨੂੰ ਇਦਾਂ ਨਹੀਂ ਫੀਲ ਹੋ ਰਿਹਾ ਸ਼ਾਇਦ ਉਹਦੀ ਲਾਈਫ 'ਚ ਕੋਈ ਹੋਰ ਮੁੰਡਾ ਵੀ ਆ?
ਭਾਜੀ ਹੋ ਸਕਦਾ ਭਾਈ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਭਾਈ, ਏਦਾਂ ਦਾ ਜਦੋਂ ਵਿਆਹ ਚਲੋ ਰਿਸ਼ਤਾ ਸਾਡਾ ਹੋਇਆ ਸੀਗਾ ਤੇ ਇਹ ਮੈਂ ਤੋਂ ਗਗਨ ਤੋਂ ਬਗੈਰ, ਮੇਰਾ ਨਾਂ ਗਗਨ ਭਾਈ, ਮੈਂ ਤੋਂ ਬਗੈਰ ਮਰ ਜਾਣਾ, ਏਦਾਂ ਸਾਡੇ ਵਿਚੋਲੇ ਨੂੰ ਕਹਿੰਦੀ ਸੀ। ਭਾਈ ਮੰਮੀ ਹੈ ਨਹੀਂ ਸੀ, ਮੈਂ ਭਾਈ ਜਦੋਂ ਤਰਸ ਕਰਕੇ ਮੈਂ ਕਿਹਾ ਚੱਲ ਯਾਰ ਕੋਈ ਗੱਲ ਨਹੀਂ, ਮਾਂ ਹੈ ਨੀ ਗੀ, ਮਾਂ ਬਾਝੋਂ ਆ। ਮੈਂ ਕਿਹਾ ਯਾਰ ਏਦਾਂ ਬੰਦੇ ਨੂੰ ਚੱਲ ਚੰਗਾ ਨਹੀਂ ਲੱਗਦਾ ਯਾਰ ਕਿ ਕਿਸੇ ਦੀ ਯਾਰ ਧੀ ਭੈਣ ਨੂੰ ਵੀ ਦੁੱਖ ਦੇਣਾ ਜਾਂ ਕਿੱਦਾਂ। ਭਾਜੀ ਉਹੀ ਗੱਲ ਕੀਤੀ ਇੱਥੇ ਭਾਈ ਆ ਕੇ ਸੋਚਣਾ ਚਾਹੀਦਾ ਕਿਸੇ ਦਾ।
ਭਰਾਵਾ, ਮੈਂ ਤਾਂ ਰੋਜ਼ ਸਲਾਹ ਦਿੰਦਾ, ਭਲਾਈ ਦਾ ਜ਼ਮਾਨਾ ਹੈ ਨਹੀਂ ਭਲਾਈ ਦਾ। ਆਪਾਂ ਸੋਚਦੇ ਆਂ ਵੀ ਇੰਡੀਆ ਤੋਂ ਕਿਸੇ ਗਰੀਬ ਦੀ ਕੁੜੀ ਕੱਢਦੇ ਆ, ਉਹ ਜ਼ਿਆਦਾ ਛਿੱਤਰ ਮਾਰਦੀਆਂ ਆ।
ਹਾਂਜੀ ਹਾਂਜੀ ਭਾਜੀ।
ਸਮਝਦੇ ਨਾ? ਆਪਾਂ ਤਰਸ ਕਰ ਲੈਂਦੇ ਵੀ ਚਲੋ ਗਰੀਬ ਦੀ ਕੁੜੀ, ਆਈਲਟਸ ਕਰਾ ਦਿੰਦੇ, ਉਹ ਜ਼ਿਆਦਾ ਛਿੱਤਰ ਮਾਰਦੀਆਂ ਭਰਾਵਾ ਗਰੀਬ ਦੀਆਂ, ਉਹ ਜ਼ਿਆਦਾ ਚਾਮਲ ਜਾਂਦੀਆਂ, ਇੱਥੇ ਆ ਕੇ ਫਿੱਟ ਜਾਂਦੀਆਂ ਆ। ਤੁਹਾਡਾ ਟੋਟਲ ਪੈਸੇ ਕਿੰਨੇ ਲੱਗੇ ਸੀ?
ਭਾਜੀ ਉਹੀ ਭਾਜੀ ਮੇਰਾ ਘੱਟੋ ਘੱਟ ਵੀ 55 ਲੱਖ ਰੁਪਏ ਲੱਗ ਗਿਆ ਭਾਜੀ, ਵਿਆਹ ਵੀ ਕਰਾ ਕੇ ਸਾਰਾ ਕੁਝ।
ਹਾਂ, 55 ਲੱਖ ਰੁਪਈਆ ਵੀ ਲੱਗ ਗਿਆ, ਨਿਆਣਾ ਵੀ ਨਹੀਂ ਕੋਲ, ਵਾਈਫ ਵੀ ਕਹਿੰਦੀ ਪੇਰੈਂਟਸ ਤੋਂ ਵੱਖ ਹੋ।
ਹਾਂਜੀ।
ਹੱਦ ਆ ਯਾਰ।
ਹੋਰ ਭਾਈ ਮੇਰੇ ਦਾ ਘਰ ਜਿੱਦਾਂ ਡੈਡੀ ਮੰਮੀ ਚਲੋ ਮੇਰੇ ਮੈਨੂੰ ਨਾ ਭਾਈ ਮੇਰੀ ਮੰਮੀ ਥੋੜੀ ਆਸਥਮਾ ਦੀ ਪ੍ਰੋਬਲਮ ਆਈ ਤਾਂ ਸਾਹ ਹੋ ਜਾਂਦਾ ਭਾਈ ਕਈ ਵਾਰੀ।
ਹੁਣ ਤੁਹਾਡੇ ਪੇਰੈਂਟਸ ਕਿੱਥੇ ਆ?
ਤੇ ਹੁਣ ਭਾਈ ਇੰਡੀਆ ਉਹ ਜਿੱਦਾਂ ਉੱਥੋਂ ਮਹੀਨਾ ਜਿੱਦਾਂ 24 ਅਪ੍ਰੈਲ ਨੂੰ ਛੱਡ ਕੇ ਗਈ ਤੇ ਮੇਰੇ ਘਰ ਦੇ ਜਿੱਦਾਂ 29 ਅਪ੍ਰੈਲ ਨੂੰ ਭਾਈ ਟੋਰਾਂਟੋ ਦਾ ਟਿਕਟ ਕਰਾਈ ਸੀ।
ਅੱਛਾ, ਓਕੇ। ਨਹੀਂ ਨਹੀਂ, ਓਕੇ, ਮੈਂ ਸਮਝ। ਹੁਣ ਉਹ ਕਹਿ ਰਹੀ ਆ ਵੀ ਜੇ ਤੇਰੇ ਪੇਰੈਂਟਸ ਤੇਰੇ ਕੋਲ ਨਹੀਂ ਆਉਂਦੇ, ਫੇਰ ਮੈਂ ਤੇਰੇ ਕੋਲ ਆਊਂ, ਹੈ?
ਨਹੀਂ ਨਹੀਂ, ਏਦਾਂ ਨਹੀਂ ਭਾਈ, ਕਹਿੰਦੀ ਆਪਣੇ ਮਾਪੇ ਨੂੰ ਫੋਨ ਕਰਨਾ ਛੱਡ, ਕਹਿੰਦੀ ਫੇਰ ਕਹਿੰਦੀ ਮੈਂ ਤੇਰੇ ਨਾਲ ਰਹਿਣਾ, ਕਹਿੰਦੀ ਮਾਪੇ ਭੈਣ ਭਰਾ ਛੱਡ।
ਲੈ ਦੱਸ।
ਭਾਈ ਮੇਰੇ ਜਦੋਂ
ਉਹ ਬਾਈ, ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਤੂੰ ਮੈਨੂੰ ਕਾਲ ਕੀਤੀ ਆ, ਜਿਹੜੀ ਮੈਂ ਦੁਨੀਆ ਦੇਖੀ ਆ, ਮਾਂ ਪਿਓ ਤੇਰੇ ਇੱਕ ਬਹਾਨਾ ਆ, ਉਹ ਤੇਰੇ ਤੋਂ ਤਲਾਕ ਲੈਣਾ ਚਾਹੁੰਦੀ ਆ। ਉਹਦੀ ਲਾਈਫ 'ਚ ਕੋਈ ਨਾ ਕੋਈ ਟੋਰਾਂਟੋ ਮੁੰਡਾ ਹੋ ਸਕਦਾ। ਵੈਸੇ ਮੈਂ ਗੱਲ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਜਿਹੜਾ ਸੱਚ ਆ ਉਹ ਤੋਂ ਆਪਾਂ ਮੁੱਕਰ ਨਹੀਂ ਸਕਦੇ।
ਹਾਂਜੀ ਭਾਈ, ਹਾਂਜੀ ਭਾਜੀ, ਹਾਂਜੀ। ਹਾਂ ਹਾਂਜੀ ਭਾਜੀ, ਉਹੀ ਗੱਲ ਆ ਭਾਜੀ, ਜਿੱਦਾਂ ਭਾਜੀ ਬੰਦਾ ਚਲੋ ਭਾਈ ਹੁਣ ਸਾਡੀਆਂ ਭਾਈ ਭੈਣਾਂ ਹੈਗੀਆਂ, ਮੇਰੀਆਂ ਦੋ ਭੈਣਾਂ ਭਾਈ, ਇੱਕ ਆਸਟ੍ਰੇਲੀਆ ਤੇ ਇੱਕ ਭਾਈ ਮੇਰੀ ਇੱਥੇ ਹੀ ਆ, ਠੀਕ ਹੈ ਜੀ।
ਹੂੰ ਹੂੰ।
ਅਸੀਂ ਭਾਈ ਆਪਣੀ ਕੁੜੀ ਨੂੰ ਇਹ ਨਹੀਂ ਕਹੀਦਾ ਕਿ ਜਿਹੜਾ ਤੂੰ ਭਰਾਵਾ ਆਪਣੇ ਘਰ 'ਚ ਸੁਖੀ ਰਹਿ। ਉਹਨਾਂ ਦੇ ਭਾਈ ਘਰ ਦੇ ਸਪੋਰਟ ਹੀ ਬੜੇ ਕਰਦੇ ਭਾਈ। ਦੇਖੋ ਚਲੋ ਘਰ ਦਾ ਸਪੋਰਟ ਤਾਂ ਨਹੀਂ ਕਰਨੀ ਚਾਹੀਦੀ ਉਹਨਾਂ ਨੂੰ। ਕਾਕੇ ਤੇਰਾ ਨਿਆਣਾ ਨਿੱਕਾ ਯਾਰ, ਕਿੱਥੋਂ ਭਾਈ ਸਾਨੂੰ ਭਾਈ ਟੈਨਸ਼ਨ ਆ ਗਈ ਯਾਰ ਨਿਆਣੇ ਨਿੱਕੇ ਕਿੱਥੋਂ।
ਨਹੀਂ, ਇੱਕ ਮਿੰਟ, ਇੱਕ ਮਿੰਟ, ਕੁੜੀ ਦੇ ਮਾਪੇ ਨਾਲ ਤੁਹਾਡੀ ਗੱਲ ਨਹੀਂ ਹੋਈ ਕਦੀ?
ਉਹ ਭਾਈ ਮਾਂ ਪੇ ਭਾਈ ਜਿੱਦਾਂ ਕਹਿੰਦੀ ਮੰਮੀ ਤਾਂ ਭਾਈ ਉਹਦੀ ਇਹੀ ਨਹੀਂ, ਉਹਦੇ ਕੈਂਸਰ ਨਾਲ ਭਾਈ ਮੰਮੀ ਮਰ ਗਈ ਭਾਈ। 6 ਸਾਲ ਭਾਈ ਮੰਜੇ ਤੇ ਰਹੀ ਭਾਈ ਉਹਦੀ ਮੰਮੀ, 6 ਸਾਲ ਕੈਂਸਰ ਨਾਲ ਭਾਈ।
ਤੇ ਹੁਣ ਫਿਰ ਉਹਨੂੰ ਮਤਲਬ ਲੂਤੀ ਕੌਣ ਲਾਉਂਦਾ ਆ?
ਤੇ ਭਾਈ
ਵੀ ਉਂਗਲ, ਇੱਕ ਉਂਗਲ ਦੇਣ ਵਾਲਾ ਤਾਂ ਹੁੰਦਾ ਹੀ ਆ ਕੋਈ ਨਾ ਕੋਈ, ਉਹ ਕੌਣ ਆ?
ਉਹ ਭਾਈ ਪਤਾ ਹੀ ਨਹੀਂ ਯਾਰ ਭਾਈ, ਮੈਂ ਭਾਈ ਕਦੇ ਸ਼ੱਕ ਨਹੀਂ ਕੀਤਾ। ਏਦਾਂ ਹੁੰਦਾ ਨਾ ਬੰਦਾ ਸ਼ੱਕ ਕਰਕੇ ਯਾਰ ਭਾਈ ਬੰਦਾ ਚੱਲ ਕਹਿੰਦਾ, ਮੈਂ ਕਿਹਾ ਯਾਰ ਨਹੀਂ, ਮੈਂ ਕਿਹਾ ਮੈਨੂੰ ਏਦਾਂ ਕਰ ਹੀ ਨਹੀਂ ਸਕਦੀ ਇਹ।
ਇਹ ਕਦੋਂ ਇਹ ਓਕੇ, ਮੈਨੂੰ ਪਹਿਲਾਂ ਤਾਂ ਸਾਰਾ ਦੱਸੋ। ਉਹ ਪਹਿਲਾਂ ਆਈ ਸੀ ਨਾ, ਤੁਸੀਂ ਪੈਸੇ ਲਾਏ, ਠੀਕ ਆ, ਆ ਗਈ। ਤੁਸੀਂ ਕਦੋਂ ਆਏ ਤੇ ਇਹ ਜਿਹੜਾ ਰਫੜ ਪੈਣਾ ਸ਼ੁਰੂ ਹੋਇਆ, ਜੋ ਵੀ ਆ ਬਹਾਨੇ ਲਾਉਣ ਲੱਗੀ, ਉਹ ਕਦੋਂ ਲੱਗੀ?
ਹਾਂਜੀ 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 ਹਾਂਜੀ। ਇਹ ਜਦੋਂ ਭਾਈ ਮੇਰੇ ਘਰ ਦੇ ਜਦੋਂ ਡਿਪਰੈਸ਼ਨ ਚੱਲ ਗਈ ਭਾਈ, ਤੇ ਮੇਰੇ ਨਾ ਜਿੱਦਾਂ ਮੈਂ ਤੁਹਾਨੂੰ ਦੱਸਦਾ ਸਾਰੀ ਗੱਲ, ਜਦੋਂ ਮੇਰੀ ਵਾਈਫ ਡਿਪਰੈਸ਼ਨ ਚੱਲ ਗਈ ਸੀ ਨਾ, ਜਦੋਂ ਇਹਨਾਂ ਦਾ ਜਦੋਂ ਆਪਣੇ ਬੇਬੀ ਹੋਇਆ ਸੀ ਤੇ ਉਸ ਤੋਂ ਬਾਅਦ ਡਿਪਰੈਸ਼ਨ ਚੱਲ ਗਈ ਸੀ। ਜਿੱਦਾਂ ਇਹ ਕਹਿੰਦੀ ਮੈਂ ਕੁੜੀ ਮਾਰ ਦੇਣੀ, ਮੈਂ ਏਦਾਂ ਕਰ ਦੇਣੀ, ਮੈਂ ਓਦਾਂ ਕਰ ਦੇਣੀ।
ਨਹੀਂ, ਡਿਪਰੈਸ਼ਨ ਚ ਕਾਹਤੇ ਚਲ ਗਈ? ਕੀ ਕੀ?
ਜਦੋਂ ਭਾਈ ਹਾਂਜੀ, ਜਦੋਂ ਬੇਬੀ ਹੁੰਦਾ ਨਾ ਭਾਈ, ਕਈ ਵਾਰੀ ਬੰਦਾ ਡਿਪਰੈਸ਼ਨ 'ਚ ਚੱਲ ਜਾਂਦਾ ਕਹਿੰਦੇ।
ਅੱਛਾ।
ਹਾਂਜੀ ਹਾਂਜੀ। ਤੇ ਕੀ ਪਤਾ ਭਾਈ ਹੁਣ ਸੱਚ ਬੋਲਦੀ ਝੂਠ ਬੋਲਦੀ ਸੀ, ਠੀਕ ਆ ਜੀ। ਮੈਂ ਜਦੋਂ ਮੇਰੀ ਮੰਮੀ ਦਾ ਮੇਰੇ ਪਹਿਲੇ ਵੀਜ਼ਾ ਲੱਗਾ ਸੀ ਭਾਈ, 3-4 ਸਾਲ ਹੋ ਗਏ ਸੀ ਮੇਰੀ ਮੰਮੀ ਦਾ ਵੀਜ਼ਾ ਲੱਗੇ ਨੂੰ।
ਹੂੰ
ਤੇ ਮੇਰੇ ਡੈਡੀ ਦਾ ਪਾਸਪੋਰਟ ਨਹੀਂ ਭਾਈ ਇੰਡੀਆ ਬਣਦਾ ਸੀ।
ਹੂੰ ਹੂੰ
ਤੇ ਵੀ ਮੇਰੇ ਨਾ ਘਰ ਦੇ ਜਦੋਂ ਮੈਂ ਇੰਡੀਆ ਸੀ, ਫਿਰ ਅਸੀਂ ਭੱਜ ਦੌੜ ਕਰਕੇ ਭਾਈ ਲੱਖ ਰੁਪਇਆ ਦੇ ਕੇ ਪਾਸਪੋਰਟ ਬਣਾਇਆ ਸੀ ਡੈਡੀ ਜੀ ਦਾ।
ਹੂੰ ਹੂੰ।
ਤੇ ਭਾਈ ਫਿਰ ਜਦੋਂ ਨਾ ਮੇਰੇ ਡੈਡੀ ਦਾ ਪਾਸਪੋਰਟ ਨਹੀਂ ਬਣਦਾ ਸੀ, ਕਿਉਂਕਿ ਭਾਈ ਪਿੱਛੇ ਮੇਰੇ ਨਾ ਏਦਾਂ ਘਰਦਿਆਂ ਦੇ ਮੇਰੇ ਡੈਡੀ ਦਾ ਸਗਾ ਭਰਾ ਵੀ ਇਹਨਾਂ ਦੇ 10 ਸਗੀ ਭੈਣ ਆ, ਠੀਕ ਹੈ ਜੀ। ਤੇ ਮੇਰੇ ਡੈਡੀ ਦੇ ਸਾਡੇ ਦਾਦਾ ਦਾਦੀ ਵੀ ਹੈ ਨੀ ਗੇ ਭਾਈ।
ਹਾਂਜੀ। ਹੂੰ
ਤੇ ਇਹਦਾ ਮੇਰੇ ਡੈਡੀ ਨੇ ਨਾ, ਮੇਰੇ ਡੈਡੀ ਦੇ ਦਾਦਾ ਦਾਦੀ ਨੇ ਮੇਰੇ ਡੈਡੀ ਨੂੰ ਪਾਲਿਆ,
ਹੂੰ ਹੂੰ।
ਠੀਕ ਆ। ਹੁਣ ਭਾਈ ਮੈਂ ਆਪਣੇ ਘਰ ਦੇ ਥੋੜ੍ਹਾ ਛੱਡਦਾ ਨੇ। ਜਦੋਂ ਫਿਰ ਭਾਈ ਮੈਂ ਇਹਨੂੰ ਕਿਹਾ, ਮੈਂ ਕਿਹਾ ਮੰਮੀ ਆਪਣੀ ਨੂੰ ਮੈਂ ਇਕੱਲੀ ਨੂੰ ਨੀ ਮੈਂ ਕਿਹਾ ਸੱਦ ਸਕਦਾ। ਮੈਂ ਕਿਹਾ ਜੇ ਸੱਦਣਾ ਤਾਂ ਮੈਂ ਦੋਨੇ ਮੰਮੀ ਡੈਡੀ ਨੂੰ ਵੀ ਮੈਂ ਕਿਹਾ ਨਾਲ ਹੀ ਸੱਦਣਾ, ਕਿਉਂਕਿ ਮੈਂ ਕਿਹਾ ਮੇਰੇ ਜਿਹੜੇ ਘਰ ਦੇ ਆ, ਮੈਂ ਕਿਹਾ ਮੇਰੇ ਡੈਡੀ ਨੂੰ ਪੈਰਾਲਾਈਜ਼ ਹੋਇਆ ਸੀ ਭਾਈ ਅੱਜ ਤੋਂ 11 ਸਾਲ।
ਵੀਰੇ, ਇੱਕ ਚੱਕਰ ਆ ਯਾਰ, ਹੁਣ ਆਪਾਂ ਇੱਕ ਪਾਸੇ ਦੀ ਸਟੋਰੀ ਸੁਣ ਕੇ ਤਾਂ ਉੱਤੇ ਹਨਾ ਆਪਾਂ ਇੰਨਾ ਲਾ ਨਹੀਂ ਸਕਦੇ।
ਹਾਂਜੀ ਹਾਂਜੀ ਭਾਜੀ।
ਤੁਹਾਡੀ ਲਾਸਟ ਵਾਰੀ ਉਹਨਾਂ ਕਦੋਂ ਗੱਲ ਹੋਈ?
ਲਾਸਟ ਵਾਰੀ ਭਾਜੀ ਕੋਰਟ 'ਚ ਹੀ ਗੱਲ ਹੋਈ ਸੀ ਭਾਜੀ। ਕੋਰਟ 'ਚ ਇੱਦਾਂ ਨਾ ਇਹਨੇ ਇਹਦਾ ਮਿਨਿਸਟਰੀ ਦਾ ਕੇਸ ਕੀਤਾ ਸੀ ਇਹਨੇ ਭਾਜੀ। ਕੇਸ 'ਚ ਨਾ ਇਹ ਵੀ ਦਿਖਾਇਆ ਕਿ ਇਹਦਾ, ਚਲੋ ਭਾਜੀ ਮੈਨੂੰ ਕਹਿਣਾ ਤਾਂ ਨਹੀਂ ਚਾਹੀਦਾ, ਕਹਿੰਦੀ ਮੈਨੂੰ ਲੱਗਦਾ ਦਾ ਮੇਰੀ ਜਦੋਂ ਬੱਚੀ ਸਾਹਮਣੇ ਕਹਿੰਦੀ ਮੇਰੇ ਨਾਲ ਭਾਜੀ ਫਿਜ਼ੀਕਲ ਹੁੰਦਾ ਸੀ। ਭਾਜੀ ਮੈਂ ਸਦਾਈ ਥੋੜੋ ਭਾਜੀ, ਮੈਨੂੰ ਨੀ ਭਾਜੀ 1 ਸਾਲ ਦੀ ਮੇਰੀ ਧੀ ਦੀ ਭਾਜੀ।
ਨਹੀਂ ਨਹੀਂ, ਧੀ ਦੇ ਮੋਹਰੇ ਕੌਣ ਜਨਾਨੀ ਨਾਲ ਇਦਾਂ ਫਿਜ਼ੀਕਲ ਹੋਊ?
ਉਹੀ ਤੇ ਭਾਈ ਗੱਲ ਆ ਭਾਈ, ਬੰਦੇ ਨੂੰ ਭਾਈ 100 ਗੱਲ ਹੁੰਦੀ ਭਾਈ।
ਬਾਈ ਯਾਰ, ਮੈਂ ਸਿੱਧੀ ਗੱਲ ਦੱਸਾਂ ਤੇ ਜੇ ਕੋਈ ਫੀਮੇਲ ਭੈਣ ਸੁਣਦੀ ਆ, ਕਾਲ ਜ਼ਰੂਰ ਕਰਿਓ, ਤੁਹਾਨੂੰ ਜ਼ਿਆਦਾ ਪਤਾ ਹੁੰਦਾ ਇਹਨਾਂ ਮੁੱਦਿਆਂ ਦਾ, ਵੀਰ ਦਾ ਕੀ ਹੱਲ ਹੋ ਸਕਦਾ ਦੱਸਿਓ।
ਹੁਣ ਧੀ ਦਾ
ਤੇ ਦੂਜੀ ਬਾਈ ਸਿੱਧੀ ਜੋ ਸੱਚ ਗੱਲ ਆ, ਕੋਈ ਗੁੱਸੇ ਹੋਵੇ ਕੋਈ ਰਾਜੀ ਹੋਵੇ, ਇਹਨਾਂ ਦੇਸ਼ਾਂ 'ਚ ਕਈ ਔਰਤਾਂ ਬਹੁਤ ਨਜਾਇਜ਼ ਫਾਇਦਾ ਚੱਕਦੀਆਂ ਕਾਨੂੰਨਾਂ ਦਾ। ਸਾਰੇ ਔਰਤਾਂ ਦੇ ਹੱਕ 'ਚ ਆ, ਬੰਦੇ ਦੀ ਇਹਨਾਂ ਦੇਸ਼ਾਂ 'ਚ ਕੋਈ ਸੁਣਵਾਈ ਨਹੀਂ। 100 ਤੋਂ ਵੱਧ ਕੇਸ ਮੈਂ ਅੱਖੀਂ ਦੇਖਿਆ, ਇੱਕ ਹੁੰਦਾ ਕੰਨੀ ਸੁਣਿਆ, 100 ਤੋਂ ਵੱਧ ਬੰਦਾ ਤੁਹਾਡੇ ਮੂਹਰੇ ਮੈਂ ਲਿਆ ਦੂੰ। 25-25 ਸਾਲ ਬੰਦਿਆਂ ਨੇ ਕਮਾਈਆਂ ਕੀਤੀਆਂ, ਆਈਆਂ, ਤਲਾਕ ਲਿਆ, ਅੱਧ ਸਾਡਾ। ਕਾਹਦਾ ਅੱਧ? ਬਸ ਵਿਹਲੇ ਖਾ ਲਿਆ, ਪੀ ਲਿਆ, ਸੌ ਲਿਆ, ਇਹਦਾ ਅੱਧ ਸਾਡਾ। ਯਾਰ ਬਹੁਤ ਬੰਦਿਆਂ ਨਾਲ ਹੋਇਆ ਆ, ਮੇਰੇ ਪਿੰਡ ਦੇ ਹੀ ਤਿੰਨ ਚਾਰ ਆ ਹੈ, ਉਹ ਵਿਚਾਰੇ 18-18 ਘੰਟੇ ਕੰਮ ਕਰਦੇ ਰਹਿ ਗਏ, ਘਰ ਵੀ ਲੈ ਗਈਆਂ, ਅੱਧ ਵੀ, ਨਿਆਣਾ ਵੀ ਲੈ ਗਈਆਂ। ਦੇਖ ਲਓ ਯਾਰ, ਇੱਥੇ ਸੁਣਵਾਈ ਨਹੀਂ ਬੰਦੇ ਦੀ ਇਹਨਾਂ ਮੁਲਕਾਂ 'ਚ, ਠੀਕ ਹੈ ਨਾ?
ਯਾਰ।
ਫੇਰ ਕਹਿੰਦੀਆਂ ਚਲੋ ਉਹ ਵੀ ਕੇਸ ਹੈਗੇ, ਇੱਥੇ ਬੰਦੇ ਕਈ ਜਨਾਨੀਆਂ ਨੂੰ ਕੁੱਟਦੇ ਵੀ ਆ ਦਾਰੂ ਪੀ ਕੇ, ਜਿੱਦਾਂ ਇੰਡੀਆ 'ਚ ਕੁੱਟਦੇ ਇੱਥੇ ਵੀ ਕੁੱਟਦੇ ਆ।
ਭਾਈ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਿੱਦਾਂ
ਕਹਿਣ ਦਾ ਭਾਵ ਆ ਭਈ ਸਾਰੇ ਬੰਦੇ ਨਹੀਂ ਚੰਗੇ, ਸਾਰੀਆਂ ਜਨਾਨੀਆਂ ਨਹੀਂ ਚੰਗੀਆਂ। ਸਰੀ 'ਚ ਹੀ ਘੱਟੋ ਘੱਟ ਇੱਕ ਸਾਲ 'ਚ 5 ਜਨਾਨੀਆਂ ਬੰਦਿਆਂ ਨੇ ਚਾਕੂ ਮਾਰ ਕੇ ਮਾਰਤੀਆਂ ਆਪਣੀਆਂ ਘਰ ਵਾਲੀਆਂ, ਹਨਾ? ਸੋ ਮੋਸਟਲੀ ਜੇ ਓਵਰਆਲ ਐਵਰੇਜ ਕੱਢੀ ਜਾਵੇ, ਜ਼ਿਆਦਾਤਰ ਫੀਮੇਲ ਗਲਤ ਫਾਇਦਾ ਚੱਕਦੀਆਂ ਕਾਨੂੰਨਾਂ ਦਾ ਇੱਥੇ। ਹਾਂਜੀ।
ਭਾਈ ਜਿਹੜੇ ਭਾਈ ਸ਼ਰਾਬੀ ਕਬਾਬੀ ਹੁੰਦੇ ਨਾ ਭਾਈ, ਉਹ ਚੰਗੇ ਰਹਿੰਦੇ ਆ, ਜਿਹੜੇ ਜੁੱਤੀਆਂ ਮਾਰਦੇ ਭਾਈ ਇਹਨਾਂ ਦੇ।
ਹੂੰ
ਭਾਈ ਮੈਂ ਕੋਈ ਨਸ਼ਾ ਨਹੀਂ, ਜਿੱਦਾਂ ਕਹਿ ਦਈਏ ਕਿ ਨਾ ਮੀਟ ਨਾ ਸ਼ਰਾਬ ਤੇ ਨਾ ਅੰਡਾ ਭਾਈ ਖਾਂਦਾ।
ਹੂੰ
ਠੀਕ ਆ ਭਾਈ, ਇਹਨੇ ਮੇਰੇ ਨਜਾਇਜ਼ ਫਾਇਦਾ ਭਾਈ ਚੱਕਿਆ। ਹਲੇ ਭਾਈ ਘਰ ਇਹਨਾਂ ਦੀ ਚਲੋ ਜਗ੍ਹਾ ਆ ਭਾਜੀ, ਕਿ ਬੰਦਾ ਭਾਈ ਇਹਨੇ ਕਹਿੰਦਾ ਯਾਰ ਸਾਡੇ ਘਰ ਜਗ੍ਹਾ, ਮੈਂ ਝੂਠ ਨਾ ਬੋਲਾਂ, ਗਲਤ ਨਾ ਲਿਖਾਵਾਂ। ਹਲੇ ਭਾਈ ਇਹਦੇ 100 100 ਵਾਰ ਸੋਚੀ ਆ ਯਾਰ ਕਿਸੇ ਦੇ ਧੀ ਪੁੱਤ।
ਕਿਹੜੇ ਕਿਹੜੇ ਕੁੜੀ ਕਿਹੜੇ ਪਿੰਡ ਦੀ ਆ ਪਿੱਛੋਂ?
ਭਾਈ ਫਰੀਦਪੁਰ ਦੀ ਆ, ਆਪਣੇ ਕਰਤਾਰਪੁਰ ਲਾਗੇ ਭਾਈ।
ਭਰਾਵਾ ਤੂੰ ਇਹ ਸੋਚਿਆ ਕਰ ਭਈ ਤੇਰੇ ਸਾਹਮਣੇ ਬੇਅੰਤ ਕੌਰ ਵਾਲਾ ਕੇਸ, ਜ਼ਹਿਰ ਖਾ ਕੇ ਮਰ ਗਏ ਦੋ ਤਿੰਨ ਕਈ ਮੁੰਡੇ। ਤੂੰ ਇੰਨਾ ਸ਼ੁਕਰ ਕਰਿਆ ਕਰ ਰੱਬ ਦਾ ਵੀ ਤੈਨੂੰ ਲੈ ਆਈ ਇੱਥੇ, ਵੀ ਤੈਨੂੰ ਇੰਡੀਆ ਮਰਨਾ ਨਹੀਂ ਪਿਆ, ਛੱਡਿਆ ਨਹੀਂ। ਜੇ ਤੇਰਾ 40-50 ਲੱਖ ਲੱਗਾ, ਬਾਕੀਆਂ ਨਾਲੋਂ ਅਜੇ ਵੀ ਤੂੰ ਬੈਟਰ ਆ, ਇੰਨੀ ਟੈਨਸ਼ਨ ਨਾ ਲੈ ਵੀਰ ਮੇਰਾ।
ਯਾਰ
ਸਿੰਪਲ ਜੀ ਗੱਲ ਆ, ਜੇ ਉਹ ਚਾਹੁੰਦੀ ਆ ਤਲਾਕ ਦੇ ਦੇ, ਕਹਾਣੀ ਮੁਕਾ, ਚੰਗਾ ਭਲਾ ਤੂੰ ਹੈਗਾ, ਤੂੰ ਕਿਹੜਾ ਉਹ ਹੋ ਗਿਆ, ਹੱਥ ਪੈਰ ਤੇਰੇ ਚੱਲਦੇ, ਸਭ ਕੁਝ ਸੈੱਟ ਹੋ ਜਾਣਾ, ਹਨਾ?
ਭਾਜੀ ਇੰਡੀਆ ਭਾਜੀ ਮੇਰਾ ਕੰਮਕਾਰ ਬਹੁਤ ਵਧੀਆ ਸੀ ਭਾਜੀ। ਇੰਡੀਆ ਭਾਜੀ ਮੇਰੀ ਆਪਣੀ ਵੈਲਡਿੰਗ ਦੀ ਦੁਕਾਨ ਸੀ ਭਾਜੀ, ਮੈਂ ਘੱਟੋ ਘੱਟ 50-60 ਹਜ਼ਾਰ ਰੁਪਏ ਭਾਜੀ ਕਮਾਉਂਦਾ ਸੀ।
ਚਲੋ ਉਹ ਤਾਂ ਜੇ ਗੱਲ ਤਾਂ ਜੇ ਦੀ ਆ, ਉਹ ਤਾਂ ਜੋ ਪਾਸਟ ਨੂੰ ਦਫਾ ਕਰ, ਪ੍ਰੈਜ਼ੈਂਟ ਤੇ ਫਿਊਚਰ ਦਾ ਸੋਚ ਵੀ ਕੀ ਹੋ ਸਕਦਾ ਆ, ਸਮਝਿਆ?
ਹੁਣ ਭਾਜੀ ਉਹਨਾਂ ਘਰ ਦੇ ਕੋਈ ਗੱਲ ਹੀ ਨਹੀਂ ਕਰਦੇ ਕਿ ਜਿੱਦਾਂ ਤਲਾਕ ਦੇ ਦੀ ਜੇ ਕਿੱਦਾਂ। ਅਸੀਂ ਕਹਿਣਾ ਭਾਜੀ ਪਹਿਲਾਂ ਪੈਸੇ ਰੱਖੋ, ਫੇਰ ਤਲਾਕ ਦੇਣਾ। ਤੇ ਭਾਈ ਵਰਕ ਪਰਮਿਟ ਵਧਾ ਲਿਆ ਉਹਨੇ, ਉਹਨੂੰ ਪਤਾ ਸੀ ਵਰਕ ਪਰਮਿਟ ਮੇਰਾ ਵੱਧ ਗਿਆ, ਸਟੱਡੀ ਖਤਮ ਹੋ ਗਈ। ਜਦੋਂ ਭਾਈ ਬੱਚਾ ਹੋਣ ਵਾਲਾ ਸੀ ਨਾ, ਤੁਹਾਨੂੰ ਮੈਂ ਅਸਲੀਅਤ ਗੱਲ ਦੱਸਾਂ ਭਾਈ, ਜਦੋਂ ਮੈਂ ਇੰਡੀਆ ਸੀ, ਜਦੋਂ ਇਹ ਪ੍ਰੈਗਨੈਂਟ ਸੀ ਭਾਈ, ਜਦੋਂ ਇੰਡੀਆ ਸੀ ਅਸੀਂ ਫਾਈਲ ਲਾਈ ਸੀ, ਉਦੋਂ ਪ੍ਰੈਗਨੈਂਟ ਸੀ ਭਾਈ 2 ਮਹੀਨੇ ਭਾਈ ਪਹਿਲਾਂ।
ਹਾਂ, ਓਕੇ।
ਠੀਕ ਹੈ ਜੀ, ਡਾਕਟਰੀ ਸੀ ਪਹਿਲੇ ਹੀ ਭਾਈ ਕਰਾ ਲਈ ਸੀ ਤੁਹਾਨੂੰ ਦੱਸਾਂ ਮੈਂ।
ਹੂੰ
ਉਸ ਤੋਂ ਬਾਅਦ ਇਹ ਭਾਈ ਪ੍ਰੈਗਨੈਂਟ ਹੋ ਗਈ, ਠੀਕ ਹੈ ਜੀ।
ਹੂੰ ਹੂੰ
ਤੇ ਇਹਦੇ ਡੈਡੀ ਕਹਿੰਦੇ, ਇਹਦੇ ਡੈਡੀ ਆਪ ਜਿੱਦਾਂ ਉੱਥੇ ਵਿਚੋਲੇ ਨੂੰ, ਜਿੱਦਾਂ ਉੱਥੇ ਮੇਰੇ ਫਰੈਂਡ ਆ, ਉਹਦੀ ਮੰਮੀ ਨੇ ਮੇਰਾ ਭਾਈ ਕਰਾਇਆ ਸੀ ਇਦਾਂ ਕਿ ਆਪਣੇ ਜਿੱਦਾਂ ਕਹਦੀ ਆਪਣੇ ਵਿਆਹ ਰੋਕਾ ਮੇਰਾ ਕਰਾਇਆ ਸੀ।
ਹਾਂਜੀ ਹਾਂਜੀ।
ਤੇ ਭਾਈ ਜਦੋਂ ਉਹਦਾ ਪ੍ਰੈਗਨੈਂਟ ਸੀ, ਜਦੋਂ ਮੈਂ ਇੱਥੇ ਮੈਂ ਇੰਡੀਆ ਸੀ, ਤੇ ਉਦੋਂ ਇਹਦਾ ਡੈਡੀ ਕਹਿਣ ਲੱਗ ਪਿਆ, ਕਹਿੰਦਾ ਅਸੀਂ ਕਹਿੰਦਾ ਕੁੜੀ ਨੂੰ ਕਹਿੰਦਾ ਛੁਡਾ ਲੈਣਾ, ਕਹਿੰਦਾ ਤੇ ਜਿੱਦਾਂ ਚੋੜੀ ਕਹਿੰਦਾ ਝੋਲੀ ਕਹਿੰਦਾ ਬੱਚਾ ਪਾ ਕੇ ਕਹਿੰਦੇ ਕੁੜੀ ਦਾ ਅਸੀਂ ਆਪਣੇ ਦਾ ਕਹਿੰਦੇ ਦੂਜਾ ਤਲਾਕ ਕਰਾ ਲੈਣਾ।
ਹੂੰ। ਤੁਹਾਡਾ ਵਿਚੋਲਾ ਕੌਣ ਆ? ਉਹਨੂੰ ਨਹੀਂ ਕਦੀ ਪੁੱਛਿਆ ਵੀ ਭਾਈ ਆ ਕੀ ਹਰਕਤਾਂ ਕਰਦੀ ਆ?
ਉਹ ਯਾਰ ਭਾਈ ਉਹ ਤਾਂ ਵਿਚਾਰੀ ਯਾਰ ਭਾਈ ਬਹੁਤ ਚੰਗੀ ਸੀ, ਜਿੱਦਾਂ ਕੁੜੀ ਜਿੱਦਾਂ ਮੇਰਾ ਫਰੈਂਡ ਭਾਈ ਇਹਦਾ ਤੁਹਾਡਾ ਫਰੈਂਡ ਹੋਵੇ ਜਿੱਦਾਂ ਭਾਈ ਮੈਨੂੰ ਉੱਥੇ ਦੇਖਿਆ।
ਓਕੇ, ਤੁਸੀਂ ਪਹਿਲਾਂ ਤਾਂ ਇਹ ਦੱਸੋ, ਤੁਹਾਡਾ ਜਿੱਦਾਂ ਬਾਕੀ ਕੇਸਾਂ 'ਚ ਹੁੰਦਾ ਅਟਾ ਸਟਾ ਵੀ ਆਪਾਂ ਪੈਸੇ ਲਾਵਾਂਗੇ ਮੁੰਡਾ ਕੈਨੇਡਾ ਪਹੁੰਚਾਉਣਾ, ਉਹੀ ਕੇਸ ਹੈ ਨਾ?
ਨਹੀਂ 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 ਭਾਈ, ਇਦਾਂ ਨਹੀਂ, ਮੇਰਾ ਪੱਕਾ ਵਿਆਹ ਸੀ ਭਾਈ।
ਪੱਕਾ ਵਿਆਹ ਸੀ।
ਹਾਂਜੀ, ਇਦਾਂ ਨਹੀਂ ਸੀ ਭਾਈ ਮੇਰਾ ਕਿ ਇਦਾਂ ਕਿ ਜਿੱਦਾਂ ਭਾਈ ਕਿ ਪੈਸੇ ਲਾਉਣੇ ਆ ਸਾਡਾ ਵਿਆਹ ਏਦਾਂ, ਉਹ ਨਹੀਂ ਭਾਈ ਮੇਰਾ ਕੰਮ ਸੀ ਭਾਈ। ਮੇਰਾ ਪੱਕਾ ਵਿਆਹ ਭਾਈ, ਮੈਂ ਕੱਲਾ ਕੱਲਾ ਭਾਈ ਘਰਦਿਆਂ ਦਾ ਮੁੰਡਾ, ਠੀਕ ਹੈ ਜੀ।
ਹੂੰ ਹੂੰ। ਹੂੰ
ਭੈਣ ਭਾਈ ਮੇਰੀ ਇੱਕ ਆਸਟ੍ਰੇਲੀਆ ਸੀ ਭਾਈ, ਇੱਕ ਮੇਰੀ ਭਾਈ ਇੱਥੇ ਕੈਨੇਡਾ ਸੀ ਭਾਈ। ਮੇਰੀ ਭੈਣ ਦੇ ਪਹਿਲੀ ਭਾਈ ਸੈੱਟ ਸੀ ਦੋਨੇ।
ਹੂੰ ਹੂੰ
ਇਹਨਾਂ ਨੂੰ ਭਾਈ ਜਿੱਦਾਂ ਕਿ ਪਿੱਛੇ ਦੇਖੀ ਜਾਂਦੀ ਕਿ ਜਿੱਦਾਂ ਮੇਰੀ ਛੋਟੀ ਭਾਈ ਕੁੜੀ ਸੀ, ਮੇਰੇ ਮੰਮੀ ਡੈਡੀ ਹੁਣੇ ਆਏ ਸੀ ਤੇ ਮੇਰੀ ਛੋਟੀ ਕੁੜੀ ਨੇ ਇੱਦਾਂ ਮੇਰੇ ਮੰਮੀ ਡੈਡੀ ਸਾਹਮਣੇ ਕਹਿੰਦੀ ਅਸੀਂ ਕਹਿੰਦੀ ਤੱਕ ਘਰ ਦੇ ਤਾਕੇ ਦਰਵਾਜ਼ੇ ਲਾਉਣ ਵਾਲੇ ਪਏ, ਟਾਈਲਾਂ ਲਾਉਣ ਵਾਲੇ ਪਈਆਂ।
ਹੂੰ।
ਯਾਰ ਭਾਈ ਕੁੜੀਆਂ ਥੋੜ੍ਹਾ ਲਗਾ ਕੇ ਦੇਣੀਆਂ ਵਿਚਾਰੀ ਨੇ। ਡੈਡੀ ਮੇਰਾ ਭਾਈ ਉੱਥੇ ਰੋਣ ਲੱਗ ਪਿਆ ਟੋਰਾਂਟੋ ਭਾਈ। ਡੈਡੀ ਮੇਰੇ ਕਹਿੰਦੇ ਮੈਂ ਆਉਣਾ ਹੀ ਨਹੀਂ ਕਹਿੰਦੇ ਏਦਾਂ।
ਤੁਸੀਂ ਏਦਾਂ ਕਰ ਸਕਦੇ, ਮੈਨੂੰ ਕਾਲ ਕਰਕੇ ਬਾਅਦ ਚ ਉਹਦਾ ਵਾਈਫ ਦਾ ਨੰਬਰ ਦੇ ਸਕਦੇ, ਮੈਂ ਉਹਨੂੰ ਪੁੱਛਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਤੁਹਾਡੇ ਨਾਲ ਤਾਂ ਗੱਲ ਨਹੀਂ ਕਰਦੀ ਹਨਾ।
ਉਹ ਭਾਜੀ ਦੱਸਾਂ ਤੁਹਾਨੂੰ ਮੈਂ, ਜਿੱਦਾਂ ਕਿ ਭਾਜੀ ਇੱਕ ਜਨਾਨੀ ਹੁੰਦੀ ਨਾ, ਇਹ 3600 ਕਹਿੰਦੇ ਨੇ, ਕਹਿੰਦੇ ਕਹਿੰਦੇ ਕਿ ਆਪਣੇ ਪਤਾ ਨਹੀਂ ਕਿੰਨੇ ਕਿੰਨੇ ਚਰਿੱਤਰਾਂ ਜੀ ਭਾਜੀ, ਉਹ ਭਾਜੀ ਸਿਸਟਮ ਆ ਉਹਦਾ ਭਾਜੀ।
ਚਰਿੱਤਰ ਆ?
ਮੇਰੇ ਤੋਂ ਭਾਜੀ ਵੱਖਰਾ ਰੋਣਾ, ਆਪਣੇ ਭਰਾਵਾਂ ਤੋਂ ਵੱਖਰਾ ਰੋਈ ਜਾਣਾ ਭਾਜੀ। ਭਾਜੀ ਜੇ ਬੰਦੇ ਨੇ ਰਹਿਣਾ
ਨਹੀਂ ਫੇ ਵੀਰੇ, ਤੇ ਮੇਰੀ ਗੱਲ ਸੁਣ, ਜੇ ਤੈਨੂੰ ਸਾਰਾ ਕੁਝ ਪਤਾ ਲੱਗ ਗਿਆ ਵੀ ਉਹ ਚਰਿੱਤਰ ਆ ਉਹਦੇ ਚ ਇੰਨੇ ਜੋ ਵੀ ਹਨਾ ਔਰਤ ਦਾ ਕਿਹਾ ਜਾਂਦਾ ਸਿਆਣਿਆਂ ਨੂੰ, ਜੇ ਤੂੰ ਉਹਦੇ ਚਰਿੱਤਰ ਦੇਖ ਲਏ ਆ, ਫਿਰ ਤੂੰ ਕਿਉਂ ਚਾਹੁੰਦਾ ਆ ਵੀ ਫੇਰ ਉਹਦੇ ਗਲ ਤੂੰ ਪੈਣਾ ਚਾਹੁੰਦਾ ਅਗਲੀ ਜ਼ਿੰਦਗੀ 'ਚ?
ਗਾਲ ਨਹੀਂ ਭਾਈ ਪੈਣਾ ਮੈਂ। ਦੇਖੋ ਭਾਈ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਭਰਾਵਾ ਕਿਸੇ ਨਾਲ ਕਿਸੇ ਦੇ ਧੀ ਪੁੱਤ ਨੂੰ ਕਿਸੇ ਦੁਖੀ ਨਾ ਕਰੋ ਕਿ ਬਾਈ ਨੇ ਇਦਾਂ ਦੀ ਬਦਦੁਆ ਦੇਵੇ ਕਿ ਸਾਰੇ ਟੱਬਰ 'ਚ ਬਾਈ ਉਹ ਬੰਦਾ ਰੋੜਦਾ ਰੋੜਦਾ ਰਵੇ। ਕਿ ਕਿਸੇ ਦੇ ਭਾਈ ਧੀ ਪੁੱਤ, ਚਲੋ ਜੇ ਬੰਦਾ ਨਹੀਂ, ਚੱਲ ਤੂੰ ਰਹਿਣਾ ਮੇਰੇ ਨਾਲ ਠੀਕ ਆ, ਤੂੰ ਪਹਿਲਾਂ ਜਾਂ ਦੱਸ ਕਿ ਮੈਂ ਤੈਨੂੰ ਬਾਹਰ ਸੱਦ ਸਕਦੀ ਆ ਕਿ ਮੇਰਾ ਨਿਆਣਾ ਨਿੱਕਾ ਨਾ ਮੇਰੇ ਘਰ ਜਾਂ ਮੇਰੇ ਨਿਆਣਾ ਨਿੱਕਾ ਨਾ ਏਦਾਂ ਕਰੋ।
ਹਾਂ, ਆ ਪਹਿਲਾਂ ਦੱਸਣਾ ਚਾਹੀਦਾ ਸੀ ਉਹਨੂੰ ਸਾਰਾ ਕੁਝ।
ਹਾਂ ਹਾਂ ਭਾਈ, ਯਾਰ ਭਾਈ ਮੇਰੇ ਡੈਡੀ ਇਹੀ ਸੋਚ ਸੋਚ ਭਾਈ ਡਿਪਰੈਸ਼ਨ ਚ ਆ ਕਈ ਵਾਰੀ ਭਾਈ ਘਰੋਂ ਭਾਈ ਚੱਲ ਜਾਂਦੇ ਆ।
ਕੁੜੀ ਦੀ ਜ਼ਿੰਦਗੀ ਰੁੱਲ ਜਾਣੀ ਯਾਰ ਤੁਹਾਡੀ ਦੀ ਜਿਹੜੀ ਦੀ।
ਹੁਣ ਭਾਈ ਮੇਰਾ ਸਾਰਾ ਟੱਬਰ ਤੇ ਬਈ ਇੱਥੇ ਆ, ਮੇਰੀ ਭੈਣ ਇੱਥੇ। ਹੁਣ ਭਾਈ ਮੈਂ ਉੱਥੇ ਕਿਹਨੂੰ ਰਾਖੀ ਨੂੰ ਕਵਾਂ ਕਿ ਮੇਰੀ ਮੰਮੀ ਤੇ ਭਾਈ ਅੱਗੇ ਵਿਚਾਰੀ ਬਿਮਾਰ ਰਹਿੰਦੀ ਹੈ ਭਾਈ।
ਨਹੀਂ ਨਹੀਂ, ਕੁੜੀ ਹੁਣ ਜਿਹੜੇ ਸਰਕਾਰ ਵੱਲੋਂ ਬਣਾਏ ਹੁੰਦੇ ਉੱਥੇ ਆ?
ਨਹੀਂ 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 ਭਾਈ, ਕੁੜੀ ਲੈ ਕੇ ਟੋਰਾਂਟੋ ਚਲ ਗਈ ਭਾਈ ਉਹ।
ਉਹ ਟੋਰਾਂਟੋ ਨਹੀਂ, ਤੁਸੀਂ ਕੁਛ ਪਤਾ ਨਹੀਂ ਕਰਾਇਆ ਉਹਦਾ ਟੋਰਾਂਟੋ ਰਹਿੰਦੀ ਕਿਹਦੇ ਕੋ ਆ, ਕੰਮ ਕੀ ਕਰਦੀ ਆ, ਕਿਸੇ ਨੂੰ ਮਿਲਦੀ ਮੁਲਦੀ ਤਾਂ ਨਹੀਂ?
ਕਹਿੰਦੀ ਮੈਨੂੰ ਟੋਰਾਂਟੋ ਲੈ ਕੇ ਚੱਲ। ਕੰਮ ਨਹੀਂ ਭਾਈ, ਕੰਮ ਨਹੀਂ ਕਰਦੀ ਟੋਰਾਂਟੋ ਭਾਈ। ਜਿੱਥੇ ਅਸੀਂ ਪਹਿਲਾਂ ਰਹਿੰਦੇ ਸੀ ਨਾ, ਉਹ ਆਂਟੀ ਤੋਂ ਰਹਿੰਦੀ ਸੀ ਭਾਈ, ਹੁਣ ਉਹ ਉਸ ਆਂਟੀ ਤੋਂ ਰਹਿੰਦੀ ਆ।
ਹਾਂ ਹਾਂ।
ਉਹ ਵੀ ਭਾਈ ਦੇਖੋ ਕਿੱਦਾਂ ਦੇ ਲੋਕ ਆ, ਸਿਰਫ ਕਿਰਾਏ ਕਰਕੇ, ਭੈਣ ਚੋ ਕਿਰਾਏ ਕਰਕੇ। ਉਹ ਉਹਨੇ ਆਪਾਂ ਨੂੰ ਰਿਹਾਇਸ਼ ਦੇ ਦਿੱਤੀ, ਇਹ ਨਹੀਂ ਕਿਹਾ ਕਿ ਆਪਣੇ ਆਦਮੀ ਨੂੰ ਨਾਲ ਲੈ ਕੇ ਆ, ਕਹਿੰਦੀ ਫੇਰ ਮੈਂ ਤੈਨੂੰ ਰਹਿਣ ਦਊਂਗੀ। ਇਦਾਂ ਦੇ ਲੋਕ ਆ ਭਾਈ ਇੱਥੇ।
ਨਹੀਂ ਨਹੀਂ, ਕੀ ਕੀਤਾ ਜਿਹਨੇ ਰੱਖਿਆ ਉਹਨੇ ਕੀ ਕੀਤਾ?
ਪਰ ਸਿਰਫ ਭਾਈ ਕਿਰਾਏ ਕਰਕੇ, ਕਿਰਾਇਆ ਕਿ ਮੈਨੂੰ ਕਿਰਾਇਆ ਆਉਂਦਾ ਘਰ ਦਾ। ਇਹ ਨਹੀਂ ਕਿਹਾ ਕਿ ਮੁੰਡੇ ਦੀ ਯਾਰ ਇੱਕ ਭਾਈ ਹੁੰਦਾ ਨਾ ਆਪਣੇ ਕੋਲ ਕੋਈ ਬੰਦਾ ਆਵੇ ਆਪਾਂ ਸਲਾਹ ਦੇ ਦਈਏ।
ਨਹੀਂ, ਜੇ ਕੰਮ ਨਹੀਂ ਕਰਦੀ ਫਿਰ ਖਰਚਾ ਪੱਤਾ ਕਿੱਥੋਂ ਚੱਕਦੀ ਆ?
ਖਰਚਾ ਭਾਈ ਹੁਣ ਜਿੱਦਾਂ ਹੁਣ ਕੁੜੀ ਦੇ ਪੈਸੇ ਲੱਗਣੇ ਸੀ ਭਾਈ।
ਕੁੜੀ ਨਿਆਣੇ ਦਾ ਤਾਂ 500 700 800 ਹੋਣਾ, ਉਹਨਾਂ ਕਿੱਥੋਂ?
ਤੇ ਹੁਣ ਭਾਈ ਆਪਾਂ ਨੂੰ ਕੀ, ਹੁਣ ਜਦੋਂ ਕਿ ਫੇਰ ਕੇਸ ਕਰ ਦੂ ਕਿ ਮੈਨੂੰ ਇਹਦੇ ਤੇ ਆਪਣੇ ਇੱਕ ਹੁੰਦਾ ਨਹੀਂ ਭਾਜੀ ਕਿ ਅੱਧ ਮੈਨੂੰ ਇਹਦੇ ਤੇ ਕੁੜੀ ਦਾ ਤੇ ਮੈਨੂੰ ਇਹਦਾ ਜਦੋਂ ਸੈਪਰੇਸ਼ਨ ਦਾ ਹੁੰਦਾ ਨਹੀਂ, ਪੈਸੇ ਮੈਨੂੰ ਚਾਹੀਦੇ ਆ। ਮੈਂ ਤੇ ਭਾਜੀ ਕੰਮ ਹੀ ਨਹੀਂ ਕਰਦਾ ਹੁਣ ਇੱਥੇ।
ਭਰਾਵਾ ਮੈਨੂੰ ਤਾਂ ਤੇਰੇ ਆ 50 60 ਲੱਖ ਜਿਹੜਾ ਲੱਗਾ, ਮੈਂ ਤਾਂ ਉਹ ਸੋਚ ਕੇ ਹੀ ਹੋਰ ਤਰ੍ਹਾਂ ਹੋਣ ਲੱਗ ਪਈ। ਤੇਰੇ ਪੈਸੇ ਵੀ ਗਏ, ਨਿਆਣਾ ਵੀ ਗਿਆ, ਵਾਈਫ ਵੀ ਗਈ,
ਭਾਈ ਉਹਦੇ ਘਰ ਦੇ ਪਤਾ ਹੋਰ ਭਾਈ ਉਹਨਾਂ ਦੇ ਘਰ ਦੇ ਭਾਜੀ ਇਦਾਂ ਦੀਆਂ ਗੱਲਾਂ ਕਰਦੇ ਨਾ, ਛੱਡ ਗੱਲਾਂ ਤੋਂ।
ਤੇ ਉੱਤੋਂ ਕੰਮ ਤੂੰ ਕਰਦਾ ਨਹੀਂ, ਸਾਰਾ ਦਿਨ ਤੇਰੇ ਦਿਮਾਗ 'ਚ ਨੈਗੇਟਿਵ ਥਾਟ ਹੀ ਆਉਣੀ ਆ।
ਯਾਰ ਭਾਈ ਕਈ ਵਾਰੀ ਸਾਲਾ ਇਦਾਂ ਹੁੰਦਾ ਕਿ ਸੁਸਾਈਡ ਕਰ ਲਈ।
ਉਹ ਥੋੜੋ ਭਰਾਵਾ ਹੱਲ ਹੁੰਦਾ, ਉਹ ਥੋੜੋ ਕੋਈ ਹੱਲ, ਮਰਨਾ ਥੋੜੋ ਹੱਲ ਆ ਯਾਰ। ਤੇਰੇ ਪੈਸੇ ਵੀ ਗਏ, ਤੇਰੀ ਧੀ ਵੀ ਗਈ, ਤੂੰ ਮਰ ਗਿਆ, ਤੇਰੇ ਪਿੱਛੇ ਮਾਂ ਪਿਓ ਤਾਂ ਅੱਗੇ ਦੁਖੀ ਆ।
ਯਾਰ ਭਾਈ ਇਹਦੇ ਘਰ ਦੇ ਪਿੱਛੇ ਸੀ ਇਹਦਾ।
ਮਰਨਾ ਥੋੜੋ ਹੱਲ ਹੁੰਦਾ ਚੀਜ਼ ਦਾ ਯਾਰ।
ਹੋਰ ਭਾਈ
ਮੰਨ ਲਾ ਤੂੰ ਮਰ ਜੂ, ਫਿਰ ਕੀ ਹੋ ਜੂ ਫਿਰ?
ਉਹੀ ਭਾਈ ਸੋਚ ਸੋਚ ਬੰਦਾ ਭਾਈ ਕਈ ਵਾਰੀ ਇਦਾਂ ਦਾ ਦਿਮਾਗ 'ਚ ਪ੍ਰੈਸ਼ਰ ਹੁੰਦਾ ਨਾ ਭਾਈ।
ਤੇਰੀਆਂ ਭੈਣਾਂ ਦਾ ਕੀ ਹਾਲ ਹੋਊਗਾ ਜਿਨ੍ਹਾਂ ਦਾ ਭਰਾ ਜਹਾਨ ਤੋਂ ਚਲ ਜਾਣਾ, ਮਾਂ ਦਾ ਕੀ ਹਾਲ ਹੋਊ, ਉਹਨਾਂ ਦਾ ਸੋਚ। ਤੂੰ ਆਪਣਾ ਸੋਚੀ ਜਾਂਦਾ ਯਾਰ।
ਹਾਂਜੀ ਹਾਂਜੀ।
ਕੋਈ ਲਾਈਕ ਕੋਈ ਕਰੋ ਹੀਲਾ, ਕੋਈ ਰਿਸ਼ਤੇਦਾਰ ਵਿਚੋਲੇ ਵਿੱਚ ਪਾ ਕੇ ਕੋਈ ਹੱਲ ਲੱਭੋ ਇਹਦਾ ਨਾ। ਹਾਂ, ਮਰਨ ਮੁਰਨ ਵਾਲੀਆਂ ਤਾਂ ਗੱਲਾਂ ਦਾ ਭਰਾਵਾ ਫਾਇਦਾ ਹੀ ਕੋਈ ਨਹੀਂ, ਇਹ ਤਾਂ ਮੂਰਖ ਲੋਕ ਮਰਦੇ ਹੁੰਦੇ ਆ।
ਹਾਂ ਭਾਈ ਲਿਆਉਣ ਵਾਲੀ ਜਿਹੜੀ ਭਾਈ ਜਨਾਨੀ ਇੱਕ ਵਾਰੀ ਕੇਸ ਕਰਤਾ ਭਾਈ, ਲਿਆਉਣ ਵਾਲੀ ਜਨਾਨੀ ਹੁੰਦੀ ਨਹੀਂ ਭਾਈ ਸਦਰ ਨੂੰ।
ਨਹੀਂ, ਉਹੀ ਤਾਂ ਮੈਂ ਤੈਨੂੰ ਕਹੀ ਜਾਂਦਾ ਆ।
ਮੈਂ ਭਾਈ ਮੈਨੂੰ ਬਸ ਹੋਰ ਕੁਝ ਨਹੀਂ, ਮੈਨੂੰ ਬਸ ਆਪਣੀ ਕੁੜੀ ਦਾ ਹੀ ਆ। ਮੇਰੇ ਵੱਲੋਂ ਭਾਵੇਂ ਭਾਈ ਅੱਜ ਮਰਨਾ ਭਾਵੇਂ ਹੁਣੀ ਮਰ ਜਵੇ, ਸਿੱਧੀ ਜਿਹੜੀ ਗੱਲ। ਭਾਈ ਕੁੜੀ ਜ਼ਿੰਦਗੀ ਵੀ ਨਹੀਂ ਦੇਖਦੀ। ਦੇਖੋ ਉਹਦਾ ਭਾਈ ਘਰਦਿਆਂ ਨੇ ਕਦੀ ਅੱਜ ਤੱਕ ਭਾਈ ਫੋਨ ਕਰਕੇ ਇਹਦੇ ਵੱਡੇ ਭਰਾ ਨੇ ਕਦੀ ਪੁੱਛਿਆ ਨਹੀਂ ਕਿੱਦਾਂ ਕੁੜੀ ਠੀਕ ਹੈ ਜਾਂ ਨਹੀਂ, ਉਹਦੇ ਪੇਜ ਨਹੀਂ ਕਦੀ।
ਅੱਛਾ, ਕੁੜੀ ਦੇ ਇਹ ਜਿਹੜੀ ਤੁਹਾਡੀ ਵਾਈਫ ਆ ਉਹਦੇ ਭੈਣ ਭਰਾ ਹੈ ਕੋਈ?
ਹਾਂਜੀ ਭਾਈ ਦੋ ਭਰਾ, ਇੱਕ ਦੁਬਈ ਹੈ ਤੇ ਇੱਕ ਭਾਈ ਇੰਡੀਆ। ਉਹਦੇ ਭਾਈ ਭਰਾ ਨੇ ਕਹਿੰਦੀ ਮੇਰੇ ਭਰਾਵਾਂ ਨੂੰ ਤੂੰ ਨਹੀਂ ਫੋਨ ਕਰਦਾ। ਯਾਰ ਭਾਈ ਮੈਂ ਕੀ ਫੋਨ ਕਰਾਂ? ਅਕਸਰ ਭਾਈ ਉਹਨਾਂ ਦਾ ਨਹੀਂ ਫਰਜ਼ ਕਿ ਯਾਰ ਫੋਨ ਕਰਕੇ ਪੁੱਛਿਆ ਜਾ ਕਿੱਦਾਂ। ਜਦੋਂ ਮੇਰੇ ਘਰ ਦੇ ਇੱਥੇ ਆਏ ਭਾਈ ਤਾਂ ਉਹਦੇ ਨਾ ਮੇਰੇ ਘਰ ਦੇ ਨੇ ਇਹਦੇ ਬ੍ਰਦਰ ਨੂੰ ਫੋਨ ਕੀਤਾ ਦੋ ਤਿੰਨ ਵਾਰੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਪੂਜਾ ਆਪਣੇ ਬ੍ਰਦਰ ਨੂੰ ਕਹੀਂ ਕਿ ਯਾਰ ਫੋਨ ਕਰਿਆ ਕਰੇ ਕਿੱਦਾਂ ਆਪਣੇ। ਮੈਂ ਵੀ ਹੁਣ ਮੈਂ ਕਦੀ ਕਦੀ ਵਾਰੀ ਮੈਂ ਫੋਨ ਕਰਤਾ, ਚੱਲ ਮੈਂ ਕਿਹਾ ਬੰਦੇ ਨੂੰ ਹੋ ਜਾਂਦਾ ਕਿ ਯਾਰ ਕਾ ਫੋਨ ਕਰਦੇ।
ਕੁੜੀ ਪੰਡਤਾਂ ਦੀ ਆ?
ਨਹੀਂ ਭਾਈ, ਆ ਧਰਮੀਆਂ ਦੀ ਚਮਾਰਾਂ ਦੀ ਹੈ ਭਾਈ।
ਹਾਂ, ਧਰਮੀ ਆ। ਤੁਸੀਂ ਜੱਟ ਆ?
ਨਹੀਂ ਨਹੀਂ ਭਾਈ, ਅਸੀਂ ਵੀ ਚਮਾਰ ਹੀ ਆ ਭਾਈ।
ਓਕੇ। ਜੇ ਕੁੜੀ ਦਾ ਨਹੀਂ ਨੰਬਰ ਦੇ ਸਕਦੇ, ਉਹਦੇ ਭਰਾਵਾਂ ਦਾ ਦੇ ਦਿਓ ਮੈਨੂੰ, WhatsApp ਤੇ ਮੈਨੂੰ ਮੈਸੇਜ ਕਰ ਦਿਓ, ਮੈਂ ਪੁੱਛ ਲੈਣਾ ਉਹਨਾਂ ਦਾ ਤਾਂ ਪੱਖ ਮੈਂ ਥੋੜਾ ਸੁਣਾ, ਕੀ ਪਤਾ ਤੁਹਾਡੇ 'ਚ ਵੀ ਕੋਈ ਕਮੀ ਹੋ ਸਕਦੀ ਆ ਵੀਰੇ।
ਹਾਂਜੀ ਹਾਂਜੀ ਭਾਈ।
ਹੁਣ ਬੰਦਾ ਆਪਣੇ ਆਪ ਨੂੰ ਤਾਂ ਮਾੜਾ ਕਹਿੰਦਾ ਨਹੀਂ ਹੁੰਦਾ।
ਮੈਂ ਕਿਹਾ ਭਾਈ ਤੁਸੀਂ ਇੱਕ ਵਾਰੀ ਨਾ ਤੁਸੀਂ ਫੋਨ ਕਰਿਓ ਤੇ ਤੁਸੀਂ ਤਾਂ ਤੁਹਾਡਾ ਨੰਬਰ ਆਹੀ ਹੈ।
ਇਹ ਮੇਰੇ ਨੰਬਰ ਤੇ WhatsApp ਕਰ ਦਿਓ ਮੈਨੂੰ। ਹਾਂਜੀ, WhatsApp ਤੇ ਨੰਬਰ ਲਿਖ ਦਿਓ ਭਰਾਵਾਂ ਦਾ ਤੇ ਵਾਈਫ ਦਾ ਜਿਹਦਾ ਵੀ, ਮੈਂ ਪੁੱਛਦਾ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਭਾਈ।
ਹਾਂਜੀ।
ਤੁਸੀਂ ਭਾਈ ਫ੍ਰੀ ਕਦੋਂ ਨੂੰ ਆਉਣਾ?
ਕਿੱਥੇ?
ਤੁਸੀਂ ਮੈਂ ਕਿਹਾ ਫ੍ਰੀ ਕਦੋਂ ਨੂੰ ਆਉਣਾ?
ਸਰੀ?
ਨਹੀਂ ਫ੍ਰੀ ਫ੍ਰੀ ਮੈਂ ਕਿਹਾ ਤੁਸੀਂ ਵਿਹਲੇ ਕਦੋਂ ਨੂੰ ਆਉਣਾ ਤੁਸੀਂ ਮੈਂ ਕਿਹਾ?